ਹੈਲੋ ਬੱਚਿਓ, ਅੱਜ ਦੀ ਵੀਡੀਓ ਬੇਟਾ ਤੁਹਾਡੀ ਇੰਗਲਿਸ਼ ਸਿੱਖਣ ਵਾਸਤੇ ਹੈ, ਠੀਕ ਹੈ। ਆਓ ਇੰਗਲਿਸ਼ ਸਿੱਖੀਏ। ਸਾਡੀ ਜਿਹੜੀ ਰੋਜ਼ਾਨਾ ਜ਼ਿੰਦਗੀ ਦੇ ਵਿੱਚ ਚੱਲਣ ਵਾਲੀਆਂ ਗੱਲਾਂ ਨੇ, ਅੱਜ ਮੈਂ ਤੁਹਾਨੂੰ ਉਹ ਸਿਖਾਵਾਂਗੀ। ਸ਼ੁਰੂ ਕਰਦੇ ਹਾਂ ਵੀਡੀਓ। ਤੁਸੀਂ ਕੀ ਜਾਣਦੇ ਹੋ? What do you want? ਤੁਸੀਂ ਕੀ ਜਾਣਦੇ ਹੋ? What do you want? ਤੁਹਾਡਾ ਕੰਮ ਕਿਵੇਂ ਚੱਲ ਰਿਹਾ ਹੈ? How about your work? ਤੁਹਾਡਾ ਘਰ ਕਿੰਨੀ ਦੂਰ ਹੈ? How far is your home? ਤੁਸੀਂ ਇੱਥੇ ਕਿਸ ਕੰਮ ਲਈ ਆਏ ਹੋ? How come you are here? ਤੁਹਾਡਾ ਕੀ ਇਰਾਦਾ ਹੈ? What are you up to? ਤੁਸੀਂ ਸੁਣ ਕਿਉਂ ਨਹੀਂ ਰਹੇ? Why don't you listen? ਤੁਸੀਂ ਸੁਣ ਕਿਉਂ ਨਹੀਂ ਰਹੇ? Why don't you listen? ਮੂੰਹ ਨਾ ਬਣਾਓ। Don't make face. ਮੂੰਹ ਨਾ ਬਣਾਓ। Don't make face. ਅੱਗੇ ਬੇਟਾ ਕਨਵਰਸੇਸ਼ਨ ਹੈ, ਜਿਹਨੂੰ ਪੰਜਾਬੀ ਦੇ ਵਿੱਚ ਗੱਲਬਾਤ ਕਹਿੰਦੇ ਆ, ਠੀਕ ਹੈ। ਦੋ ਜਣਿਆਂ ਵਿਚਕਾਰ ਆਪਸ 'ਚ ਕਨਵਰਸੇਸ਼ਨ ਹੁੰਦੀ ਹੈ ਜਦੋਂ, ਜਿਵੇਂ ਇੱਕ ਜਣਾ ਦੂਸਰੇ ਨੂੰ ਪੁੱਛਦਾ, ਆਪਾਂ ਉਹ ਗੱਲਬਾਤ ਬਾਰੇ ਸਿਖਾਵਾਂਗੇ। ਤੁਸੀਂ ਕਿਵੇਂ ਹੋ? How are you? ਤੁਸੀਂ ਕਿਵੇਂ ਹੋ? How are you? ਮੈਂ ਠੀਕ ਹਾਂ। I am fine. ਤੁਹਾਡੀ ਪੜ੍ਹਾਈ ਕਿਵੇਂ ਚੱਲ ਰਹੀ ਹੈ? How are your studies going? ਮੇਰੀ ਪੜ੍ਹਾਈ ਠੀਕ ਚੱਲ ਰਹੀ ਹੈ। My studies are going well. ਤੁਸੀਂ ਕਿੱਥੇ ਜਾ ਰਹੇ ਹੋ? Where are you going? ਮੈਂ ਬਾਜ਼ਾਰ ਜਾ ਰਿਹਾ ਹਾਂ। I am going to market. ਤੁਹਾਨੂੰ ਮਿਲ ਕੇ ਵਧੀਆ ਲੱਗਿਆ। Nice to meet you. ਇੱਕ ਵਾਰ ਦੁਬਾਰਾ ਰਿਪੀਟ ਕਰ ਦਿੰਦੀ ਹਾਂ। ਤੁਸੀਂ ਕੀ ਚਾਹੁੰਦੇ ਹੋ? What do you want? ਤੁਹਾਡਾ ਕੰਮ ਕਿਵੇਂ ਚੱਲ ਰਿਹਾ ਹੈ? How about your work? ਤੁਹਾਡਾ ਘਰ ਕਿੰਨੀ ਦੂਰ ਹੈ? How far is your home? ਤੁਸੀਂ ਇੱਥੇ ਕਿਸ ਕੰਮ ਲਈ ਆਏ ਹੋ? How come you are here? ਤੁਹਾਡਾ ਕੀ ਇਰਾਦਾ ਹੈ? What are you up to? ਤੁਸੀਂ ਸੁਣ ਕਿਉਂ ਨਹੀਂ ਰਹੇ? Why don't you listen? ਮੂੰਹ ਨਾ ਬਣਾਓ। Don't make face. ਤੁਸੀਂ ਕਿਵੇਂ ਹੋ? How are you? ਮੈਂ ਠੀਕ ਹਾਂ। I am fine. ਤੁਹਾਡੀ ਪੜ੍ਹਾਈ ਕਿਵੇਂ ਚੱਲ ਰਹੀ ਹੈ? How are your studies going? ਮੇਰੀ ਪੜ੍ਹਾਈ ਠੀਕ ਚੱਲ ਰਹੀ ਹੈ। My studies are going well. ਤੁਸੀਂ ਕਿੱਥੇ ਜਾ ਰਹੇ ਹੋ? Where are you going? ਮੈਂ ਬਾਜ਼ਾਰ ਜਾ ਰਿਹਾ ਹਾਂ। I am going to market. ਤੁਹਾਨੂੰ ਮਿਲ ਕੇ ਬਹੁਤ ਵਧੀਆ ਲੱਗਿਆ। Nice to meet you.